ਸ਼ਾਮ ਦਾ ਸਮਾਂ ਹੈ, ਹਵਾ ਦੇ ਵਿੱਚ ਅਜੀਬ ਕਿਸਮ ਦੀ ਸ਼ਾਂਤੀ ਛਾਈ ਹੈ, ਜਿਵੇਂ ਕਿਸੇ ਤੂਫਾਨ ਤੇ ਆਉਣ ਤੋਂ ਪਹਿਲਾਂ ਦੀ ਖਾਮੋਸ਼ੀ ਹੋਵੇ। ਅੱਜ ਪਿੰਡ ਫੂਲਕੇ ਦੇ ਵਿੱਚ ਰਹਿਣ ਵਾਲਾ ਬੜਾ ਗਰੀਬ ਸੁਖਚੈਨ ਸਿੰਘ ਅੱਜ ਬੜਾ ਖੁਸ਼ ਹੈ। ਭਾਵੇਂ ਉਸਦੇ ਹੱਡ ਪੈਰ ਕੰਮ ਨਹੀਂ ਕਰ ਰਹੇ, ਬਿਮਾਰੀ ਨੇ ਸਾਰੇ ਸਰੀਰ ਨੂੰ ਜਕੜ ਲਿਆ ਹੈ, ਲੇਕਿਨ ਉਸ ਦੀਆਂ ਦੋ ਧੀਆਂ ਨੇ ਜੋ ਮਦਦ ਦੇ ਲਈ video ਬਣਾਈ ਸੀ, ਜੋ ਪੰਜਾਬ ਦੇ ਲੋਕਾਂ ਨੇ ਬੜੀ ਪਸੰਦ ਕੀਤੀ, ਬੜੀ ਵਾਇਰਲ ਹੋਈ, ਲੋਕਾਂ ਨੇ ਬਹੁਤ ਸ਼ੇਅਰ ਕੀਤੇ। ਅੱਜ ਉਸਦੇ ਖਾਤੇ ਪੂਰਾ 5 ਲੱਖ ਰੁਪਏ ਇਕੱਠਾ ਹੋ ਗਿਆ ਹੈ। ਬੜਾ ਮਾਣ ਹੈ ਆਪਣੀਆਂ ਧੀਆਂ ਤੇ। ਉਹ ਪੁਰਾਣੇ ਦਿਨ ਯਾਦ ਕਰਦਾ ਹੈ ਜਦੋਂ ਉਸ ਦੀਆਂ ਧੀਆਂ ਨੂੰ ਲੋਕ ਪੱਥਰ ਕਹਿੰਦੇ ਸਨ, ਕਹਿੰਦੇ ਸਨ ਤੇਰੇ ਘਰੇ ਦੋ ਪੱਥਰ ਜੰਮ ਚੁੱਕੇ ਹਨ, ਤੇਰੇ ਘਰੇ ਕੋਈ ਵਾਰਸ ਨਹੀਂ ਹੈ, ਤੇਰਾ ਵੰਸ਼ ਕੌਣ ਅੱਗੇ ਵਧਾਵੇਗਾ, ਉਹ ਤੂੰ ਤਾਂ ਇੱਥੇ ਹੀ ਮਰ ਜਾਣਾ ਹੈ, ਇੱਥੇ ਹੀ ਖੱਪ ਜਾਣਾ ਹੈ, ਤੇਰੇ ਅੱਗੇ ਕੋਈ ਨਾਮ ਵੀ ਯਾਦ ਨਹੀਂ ਰੱਖੇਗਾ। ਉਹ ਪੁੱਤਰ ਹੁਣ ਪਰ ਘਰ ਦੇ ਵਿੱਚ ਦੀਵੇ ਜਗਦੇ ਹਨ, ਇਹਨਾਂ ਧੀਆਂ ਦਾ ਭਲਾ ਕੀ ਕਰੇਗਾ। ਲੇਕਿਨ ਅੱਜ ਆਪਣੀਆਂ ਉਹਨਾਂ ਦੋ ਧੀਆਂ ਤੇ ਮਾਣ ਹੈ। ਉਹਨਾਂ ਨਿੱਕੀਆਂ ਨਿੱਕੀਆਂ ਧੀਆਂ ਨੂੰ ਆਪਣੇ ਬਾਰੇ ਇੰਨਾ ਕੁਝ ਕਰਦੇ ਦੇਖ ਬੜਾ ਭਾਵੁਕ ਹੋ ਗਿਆ ਹੈ। ਲੇਕਿਨ ਕੀ ਪਤਾ ਜੋ ਇਹ 5 ਲੱਖ ਰੁਪਇਆ ਅੱਜ ਬੈਂਕ ਦੇ ਵਿੱਚੋਂ ਲਿਆ ਕੇ ਘਰ ਦੇ ਵਿੱਚ ਰੱਖਿਆ ਹੈ ਵੀ ਥੋੜੇ ਦਿਨਾਂ ਨੂੰ ਇਲਾਜ ਕਰਵਾਵਾਂਗੇ, ਆਹੀ ਪੈਸਾ ਜੋ ਉਸਦੇ ਸਾਹਾਂ ਨੂੰ ਲੰਬਾ ਚਲਾਉਣ ਦੇ ਵਿੱਚ ਮਦਦ ਕਰ ਸਕਦਾ ਸੀ, ਉਸਦੇ ਸਾਹ ਬੰਦ ਕਰਨ ਵਾਲਾ ਹੈ। ਉਸਦੀ ਆਪਣੀ ਪਤਨੀ ਅਜਿਹਾ ਕਾਰਾ ਕਰਨ ਵਾਲੀ ਹੈ ਜੋ ਸ਼ਾਇਦ ਉਸਦੀ ਸੋਚ ਤੋਂ ਕਿਤੇ ਦੂਰ ਹੈ। ਹਨੇਰਾ ਛਾਂਦਾ ਹੈ। ਰਾਤ ਸ਼ੁਰੂਆਤ ਦੇ ਵਿੱਚ ਤਾਂ ਇੰਜ ਲੱਗਦੀ ਹੈ ਜਿਵੇਂ ਕੁਝ ਨਹੀਂ ਹੋਣ ਵਾਲਾ, ਸਾਰਾ ਕੁਝ ਤਾਂ ਭਾਈ ਸਹੀ ਚੱਲ ਰਿਹਾ ਹੈ। ਲੇਕਿਨ ਜਿਵੇਂ ਹੀ ਰਾਤ ਦਾ ਦੂਜਾ ਪਹਿਰ ਬੀਤਿਆ ਨਾ, ਜਿਵੇਂ ਅੱਧੀ ਰਾਤ ਪੂਰੀ ਹੋ ਗਈ, ਤਾਂ ਅਚਾਨਕ ਅਜਿਹਾ ਭਾਣਾ ਵਾਪਰਿਆ। ਉਹ 5 ਲੱਖ ਰੁਪਏ ਜੋ ਉਸਦੇ ਜੀਵਨ ਨੂੰ ਵਧਾਉਣ ਲਈ ਲੋਕਾਂ ਨੇ ਪਾਈ ਪਾਈ ਕਰਕੇ, ਰੁਪਈਆ ਰੁਪਈਆ ਕਰਕੇ ਆਪਣੀ ਮਿਹਨਤ ਦੀ ਕਮਾਈ ਦੇ ਵਿੱਚੋਂ ਦਾਨ ਕੀਤੇ ਸਨ ਵੀ ਇੱਕ ਗਰੀਬ ਦੀ ਜ਼ਿੰਦਗੀ ਬਚ ਜਾਵੇਗੀ, ਲੇਕਿਨ ਅੱਜ ਅਜਿਹਾ ਕੰਮ ਹੋ ਚੱਲਿਆ ਹੈ, ਰਿਸ਼ਤਿਆਂ ਨੂੰ ਸ਼ਰਮਸਾਰ ਕਰਨ ਵਾਲਾ ਅਜਿਹਾ ਕੰਮ ਜੋ ਸ਼ਾਇਦ ਕਿਸੇ ਨੇ ਸੋਚਿਆ ਨਹੀਂ ਸੀ। ਉਹ ਕੀ ਬੀਤੇਗੀ ਉਹਨਾਂ ਦੋ ਧੀਆਂ ਤੇ ਜੋ ਆਪਣੇ ਪਿਤਾ ਲਈ ਇੰਨੀ ਮਿਹਨਤ ਕਰਨ ਤੋਂ ਬਾਅਦ ਹੀ ਆਪਣੀ ਹੀ ਮਾਂ ਦੇ ਹੱਥੋਂ ਇਸ ਤਰ੍ਹਾਂ ਰਾਤ ਨੂੰ ਚੜ੍ਹਾਈ ਕਰ ਗਿਆ ਹੈ। ਸਵੇਰੇ ਜਦੋਂ ਉੱਠਿਆ ਨਾ, ਸਾਰੇ ਘਰ ਦੇ ਵਿੱਚ ਰੌਲਾ ਮਚ ਗਿਆ, ਹਾਏ ਹਾਏ ਹੋ ਗਈ। ਇੱਕਦਮ ਅਚਾਨਕ ਸਾਰਾ ਪਿੰਡ ਉਹਨਾਂ ਦੇ ਰੋਣ ਦੀ ਆਵਾਜ਼ ਸੁਣ ਕੇ ਇਕੱਠਾ ਹੋ ਗਿਆ। ਲੇਕਿਨ ਮੌਕੇ ਤੇ ਜੋ ਪਤਾ ਲੱਗਿਆ ਹੈ, ਸਾਰਿਆਂ ਦੇ ਹੋਸ਼ ਉੱਡ ਗਏ ਹਨ। ਆਖਿਰਕਾਰ ਅਜਿਹਾ ਕੀ ਹੋ ਗਿਆ? ਕੀ ਕਾਗਜ਼ ਮਿਲਿਆ ਉਸ ਘਰ ਦੇ ਵਿੱਚੋਂ ਜਿਸ ਨੂੰ ਦੇਖ ਕੇ ਸਾਰਿਆਂ ਦੇ ਹੋਸ਼ ਉੱਡ ਗਏ, ਜਿਸ ਨੂੰ ਦੇਖ ਕੇ ਕੱਲਾ ਕੱਲਾ ਭੇਦ ਸਾਹਮਣੇ ਆ ਗਿਆ? ਕੀ ਲਿਖਿਆ ਸੀ ਉਸ ਦੇ ਵਿੱਚ? ਜਾਣਨ ਦੇ ਲਈ ਬਣੇ ਰਹੋ ਜੀ video ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੇ ਤੁਹਾਨੂੰ ਜਾਣੂ ਕਰਾਵਾਂਗੇ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਦੋਸਤੋ, ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਪੰਜਾਬ ਦੇ ਦਿਲ ਵਿੱਚ ਵਸੇ ਇੱਕ ਸ਼ਾਂਤ ਪਿੰਡ ਫੂਲਕੇ ਵਿੱਚ ਸੁਖਚੈਨ ਸਿੰਘ, ਉਸ ਦੀ ਪਤਨੀ ਨਵਨੀਤ ਕੌਰ ਅਤੇ ਉਹਨਾਂ ਦੀਆਂ ਦੋ ਧੀਆਂ ਨੀਤੀ ਅਤੇ ਅੰਸ਼ੂ ਇੱਕ ਸਧਾਰਨ ਪਰ ਸੰਤੁਸ਼ਟ ਜੀਵਨ ਬਤੀਤ ਕਰਦੇ ਸਨ। ਸੁਖਚੈਨ ਇੱਕ ਅਣਥੱਕ ਮਜ਼ਦੂਰ ਸੀ, ਜੋ ਆਪਣੇ ਖੇਤਾਂ ਵਿੱਚ ਸਵੇਰ ਤੋਂ ਸ਼ਾਮ ਤੱਕ ਕੰਮ ਕਰਦਾ ਤਾਂ ਜੋ ਉਸਦੇ ਪਰਿਵਾਰ ਨੂੰ ਕਿਸੇ ਚੀਜ਼ ਦੀ ਘਾਟ ਨਾ ਰਹੇ। ਨੀਤੀ 12 ਸਾਲ ਦੀ ਅਤੇ ਅੰਸ਼ੂ 10 ਸਾਲਾਂ ਦੇ ਆਪਣੇ ਪਿਤਾ ਦੀਆਂ ਅੱਖਾਂ ਦਾ ਤਾਰਾ ਸਨ। ਉਹਨਾਂ ਦੇ ਘਰ ਵਿੱਚ ਪਿਆਰ ਅਤੇ ਸਹਿਮਤੀ ਦਾ ਮਾਹੌਲ ਸੀ ਅਤੇ ਬੱਚਿਆਂ ਦੀਆਂ ਕਿਲਕਾਰੀਆਂ ਘਰ ਦੀਆਂ ਕੰਧਾਂ ਵਿੱਚ ਗੂੰਜਦੀਆਂ ਰਹਿੰਦੀਆਂ। ਸੁਖਚੈਨ ਲਈ ਇਹ ਉਸਦਾ ਪਰਿਵਾਰ ਹੀ ਉਸ ਦੀ ਦੁਨੀਆ ਸੀ, ਪਰ ਜ਼ਿੰਦਗੀ ਹਮੇਸ਼ਾ ਇੱਕੋ ਜਿਹੀ ਨਹੀਂ ਰਹਿੰਦੀ। ਇੱਕ ਦਿਨ ਸੁਖਚੈਨ ਖੇਤਾਂ ਵਿੱਚ ਕੰਮ ਕਰਦੇ ਹੋਏ ਅਚਾਨਕ ਬੜਾ ਬਿਮਾਰ ਪੈ ਗਿਆ। ਸ਼ੁਰੂ ਦੇ ਵਿੱਚ ਇਸ ਨੂੰ ਸਿਰਫ ਇੱਕ ਮਾਮੂਲੀ ਬਿਮਾਰੀ ਸਮਝਿਆ ਗਿਆ, ਪਰ ਸਮੇਂ ਦੇ ਨਾਲ ਉਸ ਦੇ ਹਾਲਾਤ ਵਿਗੜਦੇ ਗਏ। ਸਥਾਨਕ ਡਾਕਟਰਾਂ ਨੇ ਹੱਥ ਖੜ੍ਹੇ ਕਰ ਦਿੱਤੇ ਅਤੇ ਉਸ ਨੂੰ ਵੱਡੇ ਸ਼ਹਿਰ ਲੁਧਿਆਣਾ ਦੇ ਹਸਪਤਾਲ ਵਿੱਚ ਲਿਜਾਣ ਦੀ ਸਲਾਹ ਦਿੱਤੀ। ਉੱਥੇ ਪਹੁੰਚ ਕੇ ਡਾਕਟਰਾਂ ਨੇ ਦੱਸਿਆ ਵੀ ਸੁਖਚੈਨ ਨੂੰ ਤਾਂ ਇੱਕ ਬੜੀ ਗੰਭੀਰ ਨਾੜੀ ਦੀ ਬਿਮਾਰੀ ਸੀ, ਜਿਸ ਦੇ ਇਲਾਜ ਲਈ ਵੱਡੀ ਰਕਮ ਦੀ ਲੋੜ ਹੈ। ਇਹ ਖਬਰ ਸੁਣ ਕੇ ਨਵਨੀਤ ਕੌਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਘਰ ਦੇ ਵਿੱਚ ਜੋ ਵੀ ਜਮ੍ਹਾਂ ਪੂੰਜੀ ਸੀ, ਉਹ ਸੁਖਚੈਨ ਦੇ ਪਹਿਲੇ ਇਲਾਜ ਤੇ ਹੀ ਖਰਚ ਹੋ ਚੁੱਕੀ ਸੀ। ਉਹਨਾਂ ਦੀ ਛੋਟੀ ਜਿਹੀ ਜ਼ਮੀਨ ਵੀ ਗਹਿਣੇ ਪਈ ਸੀ। ਨੀਤੀ ਅਤੇ ਅੰਸ਼ੂ ਆਪਣੇ ਪਿਤਾ ਨੂੰ ਦਿਨ ਬ ਦਿਨ ਕਮਜ਼ੋਰ ਹੁੰਦੇ ਦੇਖ ਰਹੀਆਂ ਸਨ। ਉਹਨਾਂ ਦੇ ਮਾਸੂਮ ਚਿਹਰਿਆਂ ਤੇ ਚਿੰਤਾ ਅਤੇ ਡਰ ਦੀਆਂ ਰੇਖਾਵਾਂ ਉੱਭਰ ਆਈਆਂ ਸਨ। ਇੱਕ ਸ਼ਾਮ ਨੀਤੀ ਨੇ ਆਪਣੇ ਮਾਂ ਨੂੰ ਰੋਂਦੇ ਹੋਏ ਦੇਖਿਆ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਵੀ ਆਖਿਰਕਾਰ ਕੀਤਾ ਕੀ ਜਾਵੇ। ਉਸਨੇ ਪਿੰਡ ਦੇ ਇੱਕ ਭਾਈ ਜੀ, ਜਿਹੜੇ ਸਮਾਜ ਸੇਵਾ ਕਰਦੇ ਸਨ, ਉਹਨਾਂ ਨਾਲ ਸੰਪਰਕ ਕੀਤਾ। ਉਸ ਭਾਈ ਜੀ ਨੇ ਉਹਨਾਂ ਦੀ ਦਰਦਨਾਕ ਕਹਾਣੀ ਸੁਣੀ ਅਤੇ ਉਹਨਾਂ ਦੀ ਮਦਦ ਕਰਨ ਦਾ ਫੈਸਲਾ ਕੀਤਾ। ਉਹਨਾਂ ਨੇ ਨੀਤੀ ਦੀ ਇੱਕ ਵੀਡੀਓ ਬਣਾਈ, ਜਿਸ ਵਿੱਚ ਉਸਨੇ ਆਪਣੀਆਂ ਗੱਲਾਂ ਮਾਸੂਮਾਨਾ ਅੰਦਾਜ਼ ਵਿੱਚ ਦੱਸੀਆਂ। ਵੀਡੀਓ ਦੇ ਵਿੱਚ ਨੀਤੀ ਨੇ ਆਪਣੇ ਹੰਝੂ ਪੂੰਝਦਿਆਂ ਕਿਹਾ, "ਮੇਰੇ ਪਾਪਾ ਬਹੁਤ ਬਿਮਾਰ ਹਨ। ਸਾਡੇ ਕੋਲ ਉਹਨਾਂ ਦੇ ਇਲਾਜ ਲਈ ਪੈਸੇ ਨਹੀਂ ਹਨ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੀ ਹਾਂ, ਕਿਰਪਾ ਕਰਕੇ ਸਾਡੇ ਪਾਪਾ ਦੀ ਜਾਨ ਬਚਾਉਣ ਵਿੱਚ ਸਾਡੀ ਮਦਦ ਕਰੋ।" ਉਸ ਦੀ ਮਾਸੂਮ ਪੁਕਾਰ, ਦਰਦ ਨਾਲ ਭਰੀ ਆਵਾਜ਼ ਅਤੇ ਪਿੱਛੇ ਬਿਸਤਰੇ ਤੇ ਪਏ ਸੁਖਚੈਨ ਦਾ ਕਮਜ਼ੋਰ ਸਰੀਰ, ਇਹ ਸਭ ਦਿਲ ਨੂੰ ਛੂਹਣ ਵਾਲਾ ਸੀ। ਵੀਡੀਓ ਨੂੰ ਸੋਸ਼ਲ ਮੀਡੀਆ ਤੇ ਬਹੁਤ ਹੁੰਗਾਰਾ ਮਿਲਿਆ। ਦੇਸ਼ ਵਿਦੇਸ਼ ਤੋਂ ਲੋਕਾਂ ਨੇ ਖੁੱਲ੍ਹੇ ਦਿਲ ਨਾਲ ਉਸ ਮਾਸੂਮ ਬੱਚੀ ਦੀ ਪੁਕਾਰ ਸੁਣੀ। ਦਾਨ ਦੀ ਰਾਸ਼ੀ ਨਵਨੀਤ ਕੌਰ ਦੇ ਬੈਂਕ ਖਾਤੇ ਵਿੱਚ ਆਉਣੀ ਸ਼ੁਰੂ ਹੋ ਗਈ। ਛੋਟੇ-ਛੋਟੇ ਹਿੱਸਿਆਂ ਨਾਲ ਕੁਝ ਹੀ ਦਿਨਾਂ ਦੇ ਵਿੱਚ ਤਕਰੀਬਨ 5 ਲੱਖ ਰੁਪਏ ਦੀ ਵੱਡੀ ਰਕਮ ਇਕੱਠੀ ਹੋ ਗਈ। ਪਰਿਵਾਰ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਉਹਨਾਂ ਨੂੰ ਲੱਗਿਆ ਵੀ ਉਹਨਾਂ ਦੀਆਂ ਸਾਰੀਆਂ ਮੁਸ਼ਕਲਾਂ ਜਿਵੇਂ ਖਤਮ ਹੋ ਗਈਆਂ ਹਨ ਅਤੇ ਸੁਖਚੈਨ ਜਲਦੀ ਹੀ ਠੀਕ ਹੋ ਜਾਵੇਗਾ, ਘਰ ਵਾਪਸ ਆ ਜਾਵੇਗਾ। ਪਰ ਕਿਸੇ ਨੂੰ ਇਹ ਨਹੀਂ ਸੀ ਪਤਾ ਕਿ ਇਹ ਪੈਸੇ ਇੱਕ ਨਵੀਂ ਡਰਾਉਣੀ ਕਹਾਣੀ ਦੀ ਸ਼ੁਰੂਆਤ ਕਰਨ ਜਾ ਰਹੇ ਸਨ, ਜਿਸ ਦਾ ਅੰਤ ਬੜਾ ਭਿਆਨਕ ਹੋਣ ਵਾਲਾ ਹੈ। ਜਦੋਂ ਨਵਨੀਤ ਕੌਰ ਦੇ ਬੈਂਕ ਖਾਤੇ ਵਿੱਚ 5 ਲੱਖ ਰੁਪਏ ਜਮ੍ਹਾਂ ਹੋ ਗਏ, ਤਾਂ ਉਸਦੇ ਮਨ ਦੇ ਵਿੱਚ ਇੱਕ ਅਜੀਬ ਜਿਹਾ ਬਦਲਾਅ ਆਉਣਾ ਸ਼ੁਰੂ ਹੋ ਗਿਆ। ਸ਼ੁਰੂ ਦੇ ਵਿੱਚ ਤਾਂ ਉਸਨੇ ਸੁਖਚੈਨ ਦੇ ਇਲਾਜ ਬਾਰੇ ਹੀ ਸੋਚਿਆ, ਪਰ ਹੌਲੀ-ਹੌਲੀ ਇਹ ਵਿਚਾਰ ਫਿੱਕਾ ਪੈਣ ਲੱਗਿਆ। ਉਸ ਦੀਆਂ ਅੱਖਾਂ ਵਿੱਚ ਪੈਸੇ ਦੀ ਚਮਕ ਜ਼ਿਆਦਾ ਸਪਸ਼ਟ ਹੋਣ ਲੱਗੀ। ਉਸ ਨੂੰ ਲੱਗਣ ਲੱਗਾ ਵੀ ਇਹ ਪੈਸੇ ਉਸ ਦੀ ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਲਈ ਵਰਤੇ ਜਾ ਸਕਦੇ ਹਨ।
ਨਾ ਕਿ ਸਿਰਫ ਸੁਖਚੈਨ ਦੇ ਇਲਾਜ ਲਈ। ਉਸ ਨੂੰ ਵਾਰ-ਵਾਰ ਲੱਗਣ ਲੱਗਿਆ ਅਤੇ ਉਹ ਸੋਚਦੀ ਵੀ ਜੇਕਰ ਇੰਨੇ ਪੈਸੇ ਲਾ ਕੇ ਵੀ ਕੁਝ ਨਾ ਬਣਿਆ ਤਾਂ ਮੈਂ ਤਾਂ ਬਿਲਕੁਲ ਪੱਟੀ ਜਾਵਾਂਗੀ, ਮੇਰੀ ਆਪਣੀ ਜ਼ਿੰਦਗੀ ਦਾ ਕੀ ਬਣੇਗਾ। ਐਸੇ ਸਮੇਂ ਦੌਰਾਨ ਸੁਖਚੈਨ ਦੀ ਬਿਮਾਰੀ ਅਤੇ ਹਸਪਤਾਲ ਵਿੱਚ ਗੈਰ ਮੌਜੂਦਗੀ ਨੇ ਨਵਨੀਤ ਨੂੰ ਇੱਕ ਹੋਰ ਰਿਸ਼ਤੇ ਦੇ ਨੇੜੇ ਲਿਆਂਦਾ। ਪਿੰਡ ਦਾ ਇੱਕ ਨੌਜਵਾਨ ਜਿਸ ਦਾ ਨਾਮ ਰਵੀ ਸੀ, ਜੋ ਪਹਿਲਾਂ ਸੁਖਚੈਨ ਦਾ ਜਾਣਕਾਰ ਸੀ ਅਤੇ ਕਦੇ-ਕਦੇ ਉਹਨਾਂ ਦੇ ਘਰੇ ਆਉਂਦਾ ਜਾਂਦਾ ਰਹਿੰਦਾ, ਹੁਣ ਨਵਨੀਤ ਦੇ ਜ਼ਿਆਦਾ ਕਰੀਬ ਆ ਗਿਆ। ਰਵੀ ਇੱਕ ਚਲਾਕ ਅਤੇ ਧੋਖੇਬਾਜ਼ ਕਿਸਮ ਦਾ ਆਦਮੀ ਸੀ, ਜਿਸ ਦੀ ਨੀਅਤ ਪੈਸਿਆਂ ਅਤੇ ਨਵਨੀਤ ਉੱਤੇ ਸੀ। ਉਸਨੇ ਨਵਨੀਤ ਨੂੰ ਭਰਮਾਉਣਾ ਸ਼ੁਰੂ ਕਰ ਦਿੱਤਾ। ਉਸ ਨੂੰ ਇਹ ਅਹਿਸਾਸ ਕਰਵਾਇਆ ਕਿ ਸੁਖਚੈਨ ਉਸ ਦੇ ਕਾਬਿਲ ਨਹੀਂ ਹੈ ਅਤੇ ਉਹ ਉਸ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਕਰ ਸਕਦਾ ਹੈ, ਵਧੀਆ ਜ਼ਿੰਦਗੀ ਜੀਵੇਗਾ। ਵੀ ਜੇ ਸੁਖਚੈਨ ਠੀਕ ਵੀ ਹੋ ਗਿਆ ਤਾਂ ਰਵੇਗੀ ਕਿਵੇਂ ਉਹੀ ਪੁਰਾਣੀ ਜ਼ਿੰਦਗੀ ਦੇ ਵਿੱਚ? ਨਹੀਂ, ਇਹ ਨਹੀਂ ਹੋਣਾ ਚਾਹੀਦਾ, ਉਸਨੇ ਸਮਝਾਇਆ। ਨਵਨੀਤ ਜੋ ਆਪਣੇ ਪਤੀ ਦੀ ਬਿਮਾਰੀ ਕਾਰਨ ਪਹਿਲਾਂ ਹੀ ਮਾਨਸਿਕ ਤੌਰ ਤੇ ਕਮਜ਼ੋਰ ਹੋ ਚੁੱਕੀ ਸੀ, ਰਵੀ ਦੇ ਮਿੱਠੇ ਬੋਲਾਂ ਅਤੇ ਸੁਪਨਿਆਂ ਦੇ ਜਾਲ ਵਿੱਚ ਫਸਦੀ ਗਈ। ਜਦੋਂ 5 ਲੱਖ ਰੁਪਏ ਇਕੱਠੇ ਹੋ ਗਏ ਨਾ, ਤਾਂ ਨਵਨੀਤ ਨੂੰ ਸਲਾਹ ਦਿੱਤੀ ਗਈ ਵੀ ਉਹ ਇਸ ਪੈਸੇ ਨਾਲ ਸੁਖਚੈਨ ਦਾ ਇਲਾਜ ਕਰਵਾਉਣ ਦੀ ਬਜਾਏ ਉਸ ਨੂੰ ਆਪਣੇ ਰਾਹ ਤੇ ਹਟਾ ਦੇਵੇ। ਉਸਨੇ ਨਵਨੀਤ ਨੂੰ ਇਹ ਭਰੋਸਾ ਦਿਖਾਇਆ ਵੀ ਜੇ ਸੁਖਚੈਨ ਨਾ ਰਿਹਾ ਨਾ, ਤਾਂ ਪੂਰਾ ਪੈਸਾ ਉਸ ਦਾ ਹੋਵੇਗਾ ਅਤੇ ਉਹ ਦੋਵੇਂ ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰ ਸਕਦੇ ਹਨ। ਇਸ ਭਿਆਨਕ ਸਾਜ਼ਿਸ਼ ਵਿੱਚ ਨਵਨੀਤ ਦੀ ਮਾਂ, ਬੱਚਿਆਂ ਦੀ ਰਾਣੀ ਸੁਮਨ ਕੌਰ ਵੀ ਸ਼ਾਮਲ ਹੋ ਗਈ। ਸੁਮਨ ਕੌਰ ਪਿੰਡ ਦੇ ਵਿੱਚ ਇੱਕ ਬਹੁਤ ਹੀ ਚਲਾਕ ਅਤੇ ਲਾਲਚੀ ਔਰਤ ਵਜੋਂ ਜਾਣੀ ਜਾਂਦੀ ਸੀ। ਉਸਨੇ ਨਵਨੀਤ ਨੂੰ ਪੈਸੇ ਦੇ ਲਾਲਚ ਵਿੱਚ ਹੋਰ ਭੜਕਾਇਆ ਅਤੇ ਉਸ ਨੂੰ ਸੁਖਚੈਨ ਤੋਂ ਛੁਟਕਾਰਾ ਪਾਉਣ ਲਈ ਉਕਸਾਇਆ। ਨਵਨੀਤ, ਰਵੀ ਅਤੇ ਸੁਮਨ ਕੌਰ ਇਹ ਤਿੰਨੇ ਹੁਣ ਇੱਕ ਘਿਨਾਉਣੀ ਯੋਜਨਾ ਬਣਾਉਣ ਵਿੱਚ ਰੁੱਝ ਗਏ। ਇਸ ਯੋਜਨਾ ਵਿੱਚ ਨਵਨੀਤ ਦੇ ਭਰਾ ਸੁਖਵਿੰਦਰ ਦੇ ਸਾਲੇ ਵੀ ਸ਼ਾਮਲ ਸਨ, ਜੋ ਪੈਸਿਆਂ ਦੀ ਵੰਡ ਵਿੱਚ ਆਪਣਾ ਹਿੱਸਾ ਚਾਹੁੰਦੇ ਸਨ। ਸੁਖਚੈਨ ਅਜੇ ਵੀ ਹਸਪਤਾਲ ਦੇ ਵਿੱਚ ਸੀ, ਉਮੀਦ ਕਰ ਰਿਹਾ ਸੀ ਵੀ ਜਲਦੀ ਹੀ ਉਸ ਦਾ ਇਲਾਜ ਸ਼ੁਰੂ ਹੋਵੇਗਾ ਅਤੇ ਉਹ ਆਪਣੀਆਂ ਧੀਆਂ ਕੋਲ ਵਾਪਸ ਜਾ ਸਕੇਗਾ। ਉਸ ਨੂੰ ਕੀ ਪਤਾ ਸੀ ਕਿ ਜਿਸ ਪਤਨੀ ਤੇ ਉਹ ਪੂਰਾ ਭਰੋਸਾ ਕਰਦਾ ਹੈ, ਜਿਸ ਨੂੰ ਉਸਨੇ ਆਪਣੀ ਕਮਾਈ ਦਾ ਇੱਕ ਇੱਕ ਪੈਸਾ ਦਿੱਤਾ ਸੀ, ਉਹੀ ਉਸ ਦੀ ਜ਼ਿੰਦਗੀ ਖਤਮ ਕਰਨ ਦੀ ਸਾਜ਼ਿਸ਼ਾਂ ਕਰ ਰਹੀ ਹੈ। ਉਹ ਆਪਣੀਆਂ ਧੀਆਂ ਦੇ ਭਵਿੱਖ ਬਾਰੇ ਸੋਚਦਾ ਸੀ, ਜਿਸ ਨੇ ਉਸ ਦੀ ਜਾਨ ਬਚਾਉਣ ਲਈ ਲੋਕਾਂ ਅੱਗੇ ਹੱਥ ਅੱਡੇ ਸਨ, ਪਰ ਨਵਨੀਤ ਦੀਆਂ ਅੱਖਾਂ ਤੇ ਲਾਲਚ ਦਾ ਪਰਦਾ ਪੈ ਚੁੱਕਿਆ ਸੀ। ਆਪਣੀਆਂ ਧੀਆਂ, ਆਪਣਾ ਘਰਵਾਲਾ ਦਿਖਣਾ ਬੰਦ ਹੋ ਗਿਆ ਸੀ। ਆਪਣੇ ਹੱਸਦੇ ਵਸਦੇ ਪਰਿਵਾਰ ਦੀ ਦੁਸ਼ਮਣ ਬਣ ਚੁੱਕੀ ਸੀ। 8 ਅਕਤੂਬਰ ਦੀ ਸ਼ਾਮ ਸੀ। ਸੁਖਚੈਨ ਦੀ ਸਿਹਤ ਪਹਿਲਾਂ ਨਾਲੋਂ ਕੁਝ ਬਿਹਤਰ ਸੀ ਅਤੇ ਉਸ ਨੂੰ ਹਸਪਤਾਲ ਤੋਂ ਛੁੱਟੀ ਮਿਲ ਗਈ ਸੀ। ਉਹ 1.5 ਮਹੀਨੇ ਤੋਂ ਬਿਮਾਰੀ ਨਾਲ ਲੜ ਰਿਹਾ ਸੀ। ਇਸੇ ਦੌਰਾਨ ਨਵਨੀਤ ਦਾ ਭਰਾ ਵਿਕਰਮ, ਯਾਨੀ ਸੁਖਚੈਨ ਦਾ ਸਾਲਾ, ਸੁਖਚੈਨ ਨੂੰ ਲੈਣ ਲਈ ਹਸਪਤਾਲ ਪਹੁੰਚਿਆ। ਉਸਨੇ ਸੁਖਚੈਨ ਨੂੰ ਕਿਹਾ ਸੀ ਵੀ ਨਵਨੀਤ ਨੇ ਉਸ ਨੂੰ ਭੇਜਿਆ ਹੈ ਅਤੇ ਉਹਨਾਂ ਨੂੰ ਪਿੰਡ ਵਾਪਸ ਚੱਲਣਾ ਚਾਹੀਦਾ ਹੈ। ਸੁਖਚੈਨ ਜੋ ਆਪਣੇ ਸਾਲੇ ਤੇ ਭਰੋਸਾ ਕਰਦਾ ਸੀ ਅਤੇ ਖੁਸ਼ ਸੀ ਵੀ ਉਹ ਘਰ ਜਾ ਰਿਹਾ ਹੈ, ਵਿਕਰਮ ਨਾਲ ਗੱਡੀ ਵਿੱਚ ਬੈਠ ਗਿਆ। ਉਸ ਵਿਚਾਰੇ ਨੂੰ ਤਾਂ ਕੋਈ ਸ਼ੱਕ ਵੀ ਨਹੀਂ ਸੀ ਵੀ ਇਹ ਯਾਤਰਾ ਉਸ ਦੀ ਜ਼ਿੰਦਗੀ ਦੀ ਆਖਰੀ ਯਾਤਰਾ ਬਣੇਗੀ। ਗੱਡੀ ਪਿੰਡ ਫੂਲਕੇ ਤੋਂ ਬਾਹਰ ਇੱਕ ਸੁੰਨਸਾਨ ਜਗ੍ਹਾ ਤੇ ਰੁਕੀ, ਜੋ ਪਿੰਡ ਦੇ ਬਾਹਰੀ ਖੇਤਾਂ ਦੇ ਨੇੜੇ ਸੀ। ਇੱਥੇ ਵਿਕਰਮ, ਉਸਦੇ ਦੋ ਚਚੇਰੇ ਭਰਾ ਜੋ ਐਸੇ ਸਾਜ਼ਿਸ਼ ਵਿੱਚ ਸ਼ਾਮਲ ਸਨ, ਅਤੇ ਰਵੀ ਪਹਿਲਾਂ ਤੋਂ ਹੀ ਮੌਜੂਦ ਸਨ। ਸੁਖਚੈਨ ਨੂੰ ਸਮਝ ਨਹੀਂ ਆਇਆ ਵੀ ਇਹ ਸਾਰਾ ਕੁਝ ਕੀ ਹੋ ਰਿਹਾ ਹੈ। ਉਸਨੇ ਆਪਣੀਆਂ ਧੀਆਂ ਨੂੰ ਫੋਨ ਵੀ ਕੀਤਾ, ਬੇਟੇ, ਮੈਂ ਤੇਰੇ ਮਾਮੇ ਨਾਲ ਤਲਵੰਡੀ ਯਾਨੀ ਨੇੜੇ ਦੇ ਸ਼ਹਿਰ ਪੜਦਾ ਹਾਂ, ਅੱਧੇ ਘੰਟੇ ਨੂੰ ਘਰ ਆਉਣਾ ਹੈ। ਉਸਨੇ ਇਹ ਵੀ ਦੱਸਿਆ ਵੀ ਉਸ ਦਾ ਮਾਮਾ ਉਸ ਨੂੰ ਚੰਗਾ ਮਹਿਸੂਸ ਕਰਵਾ ਰਿਹਾ ਹੈ ਅਤੇ ਉਹ ਬਿਹਤਰ ਮਹਿਸੂਸ ਕਰ ਰਿਹਾ ਹੈ, ਪਰ ਉਹ ਅੱਧਾ ਘੰਟਾ ਕਦੇ ਨਹੀਂ ਆਇਆ। ਉਸ ਸੁਨਸਾਨ ਜਗ੍ਹਾ ਤੇ ਸੁਖਚੈਨ ਨੂੰ ਜ਼ਬਰਦਸਤੀ ਸ਼ਰਾਬ ਪਿਲਾਈ ਗਈ ਅਤੇ ਨਸ਼ਾ ਵੀ ਦਿੱਤਾ ਗਿਆ ਤਾਂ ਜੋ ਉਹ ਵਿਰੋਧ ਨਾ ਕਰ ਸਕੇ। ਉਸ ਦਾ ਸਰੀਰ ਜੋ ਬਿਮਾਰੀ ਕਾਰਨ ਪਹਿਲਾਂ ਹੀ ਕਮਜ਼ੋਰ ਸੀ, ਲਾਚਾਰ ਹੋ ਗਿਆ। ਫਿਰ ਉਸ ਦੇ ਸਰੀਰ ਤੇ ਕਈ ਵਾਰ ਕੀਤੇ ਗਏ ਅਤੇ ਬੇਰਹਿਮੀ ਨਾਲ ਉਸ ਨੂੰ ਗੱਡੀ ਚਾੜ੍ਹ ਦਿੱਤਾ ਗਿਆ। ਇਹ ਸਭ ਇੱਕ ਭਿਆਨਕ ਯੋਜਨਾ ਦਾ ਹਿੱਸਾ ਸੀ, ਜਿਸ ਵਿੱਚ 5 ਲੱਖ ਰੁਪਏ ਦੇ ਪੈਸੇ ਦਾ ਲਾਲਚ ਅਤੇ ਨਵਨੀਤ ਤੇ ਰਵੀ ਦੇ ਨਾਜਾਇਜ਼ ਰਿਸ਼ਤੇ ਦਾ ਗੂੜ੍ਹਾ ਸੰਬੰਧ ਸੀ। ਇਹ ਸਾਰੀ ਘਟਨਾ ਤੋਂ ਬਾਅਦ ਉਹਨਾਂ ਨੇ ਸੁਖਚੈਨ ਨੂੰ ਨੇੜੇ ਦੇ ਇੱਕ ਸੂਏ ਵਿੱਚ ਸੁੱਟ ਦਿੱਤਾ ਤਾਂ ਜੋ ਇਹ ਸਾਰਾ ਕੁਝ ਉਹਨਾਂ ਵਾਲੇ ਪਾਸੇ ਨਾ ਆਵੇ। ਇੰਜ ਲੱਗੇ ਜਿਵੇਂ ਸੁਖਚੈਨ ਆਪ ਛਾਲ ਮਾਰ ਗਿਆ ਹੈ। ਇਸ ਘਿਨਾਉਣੀ ਘਟਨਾ ਵਿੱਚ ਨਵਨੀਤ ਕੌਰ ਦੀ ਮਾਂ ਸੁਮਨ ਕੌਰ ਦੀ ਵੀ ਪੂਰੀ ਸ਼ਮੂਲੀਅਤ ਸੀ, ਜਿਸ ਨੇ ਇਸ ਸਾਜ਼ਿਸ਼ ਨੂੰ ਅੰਜਾਮ ਦੇਣ ਵਿੱਚ ਉਹਨਾਂ ਦੀ ਪੂਰੀ ਮਦਦ ਕੀਤੀ। ਉਸ ਦੀਆਂ ਸਲਾਹਾਂ ਅਤੇ ਲਾਲਚ ਨੇ ਨਵਨੀਤ ਨੂੰ ਇਸ ਭਿਆਨਕ ਰਾਹ ਤੇ ਧੱਕਿਆ ਸੀ। ਪੈਸੇ ਦੇ ਲਾਲਚ ਅਤੇ ਇੱਕ ਨਜਾਇਜ਼ ਰਿਸ਼ਤੇ ਨੇ ਇੱਕ ਔਰਤ ਨੂੰ ਇੰਨਾ ਅੰਨ੍ਹਾ ਕਰ ਦਿੱਤਾ ਵੀ ਉਸਨੇ ਆਪਣੇ ਹੀ ਘਰ ਵਾਲੇ ਨੂੰ ਗੱਡੀ ਚੜ੍ਹਾ ਦਿੱਤਾ, ਜਿਸ ਦੀ ਜਾਨ ਬਚਾਉਣ ਲਈ ਉਸ ਦੀਆਂ ਮਾਸੂਮ ਧੀਆਂ ਨੇ ਲੋਕਾਂ ਅੱਗੇ ਹੱਥ ਅੱਡੇ ਸਨ। ਪਰ ਇਹ ਸੱਚ ਬਹੁਤ ਦੇਰ ਤੱਕ ਲੁਕਿਆ ਨਹੀਂ ਰਿਹਾ। ਸੁਖਚੈਨ ਦੇ ਗਾਇਬ ਹੋਣ ਤੋਂ ਬਾਅਦ ਉਸ ਦੇ ਪਿਤਾ ਬਾਪੂ ਗੁਰਦੀਪ ਸਿੰਘ ਅਤੇ ਉਸ ਦੇ ਭਰਾ, ਜੋ ਕਿ ਬਹੁਤ ਹੀ ਸਿੱਧੇ ਸਾਦੇ ਅਤੇ ਭੋਲੇ ਭਾਲੇ ਸਨ, ਲਗਾਤਾਰ ਉਸ ਨੂੰ ਭਾਲਦੇ ਰਹੇ। ਨਵਨੀਤ ਲਗਾਤਾਰ ਉਹਨਾਂ ਨੂੰ ਝੂਠੇ ਦਿਲਾਸੇ ਦਿੰਦੀ ਰਹੀ, ਸੁਖਚੈਨ ਜਲਦੀ ਹੀ ਵਾਪਸ ਆ ਜਾਵੇਗਾ ਅਤੇ ਉਸ ਦਾ ਭਰਾ ਉਸ ਨੂੰ ਲੈ ਕੇ ਨਹੀਂ ਗਿਆ ਹੈ। ਉਸਨੇ ਸੁਖਚੈਨ ਅਤੇ ਵਿਕਰਮ ਦੀਆਂ ਤਸਵੀਰਾਂ ਵੀ ਲੁਕਾ ਦਿੱਤੀਆਂ ਤਾਂ ਜੋ ਕੋਈ ਵਿਕਰਮ ਨੂੰ ਉਸ ਦੇ ਨਾਲ ਪਛਾਣ ਨਾ ਸਕੇ। ਉਹ ਹਰ ਰੋਜ਼ ਘਰ ਆ ਕੇ ਦਿਲਾਸੇ ਦਿੰਦੀ ਰਹੀ ਵੀ ਮੇਰਾ ਭਰਾ ਲੈ ਕੇ ਨਹੀਂ ਗਿਆ ਹੈ, ਉਹ ਤਾਂ ਆਪ ਹੀ ਕਿਤੇ ਗਿਆ ਸੀ। ਉਸਨੇ ਇੱਥੋਂ ਤੱਕ ਕਿਹਾ ਸੀ, ਜੇ ਅਸੀਂ ਜ਼ਿਆਦਾ ਸ਼ੱਕ ਕਰਾਂਗੇ ਤਾਂ ਇਹ ਸਾਡੀ ਧੀ ਯਾਨੀ ਨੀਤੀ ਦੇ ਜਵਾਈ ਨੂੰ ਉਹ ਵੀ ਗੱਡੀ ਚੜਾ ਦੇਣਗੇ। ਇਹ ਗੱਲਾਂ ਸੁਣ ਕੇ ਗੁਰਦੀਪ ਸਿੰਘ ਅਤੇ ਉਸ ਦਾ ਪਰਿਵਾਰ ਹੋਰ ਵੀ ਭੋਲੇ ਬਣ ਗਏ। 13 ਅਕਤੂਬਰ ਨੂੰ ਸੁਖਚੈਨ ਲੁਧਿਆਣੇ ਦੇ ਸਰਕਾਰੀ ਹਸਪਤਾਲ ਵਿੱਚ ਮਿਲਿਆ। ਪੁਲਿਸ ਨੇ ਸ਼ਨਾਖਤ ਕੀਤੀ ਅਤੇ ਪਰਿਵਾਰ ਨੂੰ ਸੂਚਿਤ ਕੀਤਾ। ਬਾਪੂ ਗੁਰਦੀਪ ਸਿੰਘ ਅਤੇ ਉਸ ਦੇ ਬੇਟੇ ਜਦੋਂ ਸੁਖਚੈਨ ਨੂੰ ਲੈਣ ਹਸਪਤਾਲ ਪਹੁੰਚੇ ਤਾਂ ਉਹਨਾਂ ਨੂੰ ਇੱਕ ਵੱਡਾ ਝਟਕਾ ਲੱਗਾ। ਸੁਖਚੈਨ ਦੇ ਸਰੀਰ ਤੇ ਸੱਟਾਂ ਦੇ ਨਿਸ਼ਾਨ ਸਨ, ਜੋ ਕਿਸੇ ਹਾਦਸੇ ਨਾਲੋਂ ਕਿਤੇ ਵੱਧ ਸਨ। ਸੁਖਚੈਨ ਕਿਸੇ ਵੀ ਹਾਲਤ ਵਿੱਚ ਇਸ ਤਰ੍ਹਾਂ ਆਪ ਨਹਿਰ ਦੇ ਵਿੱਚ ਨਹੀਂ ਕੁੱਦ ਸਕਦਾ, ਸੂਏ ਵਿੱਚ ਨਹੀਂ ਜਾ ਸਕਦਾ। ਇਹ ਜ਼ਰੂਰ ਕਿਸੇ ਦੀ ਵੱਡੀ ਸਾਜ਼ਿਸ਼ ਹੈ। ਸਿਵਿਆਂ ਵਿੱਚ ਜਦੋਂ ਅੰਤਮ ਸੰਸਕਾਰ ਦੀਆਂ ਤਿਆਰੀਆਂ ਚੱਲ ਰਹੀਆਂ ਸਨ ਤਾਂ ਗੁਰਦੀਪ ਸਿੰਘ ਦੀ ਪਤਨੀ ਯਾਨੀ ਸੁਖਚੈਨ ਦੀ ਮਾਂ ਨੇ ਨਵਨੀਤ ਨੂੰ ਦੇਖਿਆ। ਨਵਨੀਤ ਦੇ ਚਿਹਰੇ ਤੇ ਨਾ ਕੋਈ ਦੁੱਖ ਸੀ, ਨਾ ਹੀ ਕੋਈ ਅਫਸੋਸ। ਉਸ ਦੀ ਸੱਸ ਨੇ ਨਵਨੀਤ ਨੂੰ ਕਿਹਾ, ਤੂੰ ਅੱਜ ਤਾਂ ਆਪਣੇ ਪੇਕਿਆਂ ਨੂੰ ਸੱਦ ਲੈਂਦੀ।
ਅੱਜ ਵੀ ਤੇਰਾ ਭਰਾ ਨਹੀਂ ਆਇਆ ਇੱਥੇ। ਇਸ ਤੇ ਨਵਨੀਤ ਭੜਕ ਉੱਠੀ ਅਤੇ ਘੋਰ ਲਾਪਰਵਾਹੀ ਨਾਲ ਕਿਹਾ, ਬੰਦਾ ਤਾਂ ਮੇਰਾ ਮਰਿਆ ਹੈ, ਤੈਨੂੰ ਕੀ ਦੁੱਖ ਹੈ? ਇਹ ਸ਼ਬਦ ਗੁਰਦੀਪ ਸਿੰਘ ਦੀ ਪਤਨੀ ਦੇ ਦਿਲ ਵਿੱਚ ਖੁੱਭ ਗਏ। ਉਸ ਨੂੰ ਪਹਿਲਾਂ ਤੋਂ ਹੀ ਨਵਨੀਤ ਦੀ ਮਾਂ ਯਾਨੀ ਬੱਚਿਆਂ ਦੀ ਨਾਨੀ ਸੁਮਨ ਕੌਰ ਤੇ ਸ਼ੱਕ ਸੀ, ਕਿਉਂਕਿ ਉਹ ਬਹੁਤ ਲਾਲਚੀ ਸੀ ਅਤੇ ਪੈਸਿਆਂ ਬਾਰੇ ਅਕਸਰ ਗੱਲ ਕਰਦੀ ਸੀ। ਸੁਮਨ ਕੌਰ ਅੰਤਮ ਸੰਸਕਾਰ ਤੇ ਵੀ ਨਹੀਂ ਆਈ ਸੀ, ਜੋ ਕਿ ਬਹੁਤ ਅਜੀਬ ਸੀ ਵੀ ਆਪਣੇ ਹੀ ਜਵਾਈ ਦੇ ਅੰਤਮ ਸੰਸਕਾਰ ਤੇ ਨਾ ਜਾਣਾ, ਇਹ ਭਲਾ ਕਿਹੜੀ ਮਾਂ ਕਰ ਸਕਦੀ ਹੈ? ਕਿਹੜਾ ਭਰਾ ਹੈ ਜੋ ਆਪਣੀ ਵਿਧਵਾ ਹੋਈ ਭੈਣ ਦੇ ਘਰ ਵਾਲੇ ਦੇ ਅੰਤਮ ਸੰਸਕਾਰ ਤੇ ਨਾ ਜਾਵੇ, ਆਪਣੇ ਹੀ ਜੀਜੇ ਗੁਜਰੇ ਤੇ ਕੋਈ ਨਾ ਜਾਵੇ? ਇਹ ਬੜੀ ਅਜੀਬ ਗੱਲ ਸੀ। ਪੁਲਿਸ ਨੇ ਮਾਮਲੇ ਦੀ ਡੂੰਘਾਈ ਨਾਲ ਜਾਂਚ ਸ਼ੁਰੂ ਕੀਤੀ। ਉਹਨਾਂ ਨੇ ਨਵਨੀਤ ਅਤੇ ਉਸਦੇ ਭਰਾ ਵਿਕਰਮ ਅਤੇ ਹੋਰ ਸ਼ਾਮਲ ਲੋਕਾਂ ਤੋਂ ਪੁੱਛਗਿੱਛ ਕੀਤੀ। ਸ਼ੁਰੂ ਦੇ ਵਿੱਚ ਤਾਂ ਉਹ ਮੁੱਕਰਦੇ ਰਹੇ, ਪਰ ਜਦੋਂ ਪੁਲਿਸ ਨੇ ਸਖਤੀ ਵਰਤੀ ਅਤੇ ਤਕਨੀਕੀ ਸਬੂਤ ਜਿਵੇਂ ਫੋਨ ਕਾਲ ਰਿਕਾਰਡਿੰਗ ਖੰਗਾਲੇ ਤਾਂ ਸੱਚ ਸਾਹਮਣੇ ਆ ਗਿਆ। ਨਵਨੀਤ, ਉਸਦੇ ਦੋ ਭਰਾ ਵਿਕਰਮ ਸਮੇਤ ਅਤੇ ਰਵੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪਤਾ ਲੱਗਿਆ ਵੀ ਨਵਨੀਤ ਨੇ 5 ਲੱਖ ਰੁਪਏ ਵਿੱਚੋਂ ਸਿਰਫ 5000 ਰੁਪਏ ਦੇ ਕੇ ਹੀ ਸੁਖਚੈਨ ਨਾਲ ਇਹ ਸਾਰੀ ਸਾਜ਼ਿਸ਼ ਕਰੀ ਸੀ। ਬਾਕੀ ਪੈਸੇ ਉਸਨੇ ਅਤੇ ਉਸਦੀ ਮਾਂ ਸੁਮਨ ਕੌਰ ਨੇ ਆਪਸ ਵਿੱਚ ਵੰਡ ਲਏ। ਨਵਨੀਤ ਦੀ ਮਾਂ ਸੁਮਨ ਕੌਰ, ਜੋ ਇਸ ਸਾਜ਼ਿਸ਼ ਦੀ ਮੁੱਖ ਸੂਤਰਧਾਰ ਸੀ, ਅਜੇ ਵੀ ਫਰਾਰ ਸੀ। ਉਸ ਦਾ ਨਾਮ FIR ਵਿੱਚ ਸ਼ਾਮਲ ਨਹੀਂ ਕੀਤਾ ਗਿਆ, ਜਿਸ ਕਾਰਨ ਬਾਪੂ ਗੁਰਦੀਪ ਸਿੰਘ ਅਤੇ ਉਸਦੇ ਪਰਿਵਾਰ ਨੂੰ ਬੜਾ ਦੁੱਖ ਸੀ। ਉਹ ਚਾਹੁੰਦੇ ਸਨ ਉਸ ਨੂੰ ਵੀ ਗ੍ਰਿਫਤਾਰ ਕੀਤਾ ਜਾਵੇ ਤਾਂ ਜੋ ਪੂਰੀ ਸੱਚਾਈ ਸਾਹਮਣੇ ਆ ਸਕੇ। ਇਸ ਘਟਨਾ ਨੇ ਸਾਰੇ ਪਿੰਡ ਫੂਲਕੇ ਨੂੰ ਹਿਲਾ ਕੇ ਰੱਖ ਦਿੱਤਾ। ਉਹ ਲੋਕ ਜਿਨ੍ਹਾਂ ਨੇ ਮਾਸੂਮ ਬੱਚਿਆਂ ਦੀ ਪੁਕਾਰ ਸੁਣ ਕੇ ਦਾਨ ਕੀਤਾ ਸੀ, ਹੁਣ ਇਹ ਸੱਚ ਸੁਣ ਕੇ ਸਦਮੇ ਵਿੱਚ ਸਨ। ਉਹਨਾਂ ਦੇ ਪੈਸੇ ਇੱਕ ਸਾਜ਼ਿਸ਼ ਵਿੱਚ ਵਰਤੇ ਗਏ ਸਨ। ਨੀਤੀ ਅਤੇ ਅੰਸ਼ੂ, ਜਿਨ੍ਹਾਂ ਨੇ ਆਪਣੇ ਪਿਤਾ ਦੀ ਜਾਨ ਬਚਾਉਣ ਲਈ ਲੋਕਾਂ ਅੱਗੇ ਹੱਥ ਅੱਡੇ, ਹੁਣ ਆਪਣੇ ਪਿਤਾ ਦੇ ਇਸ ਭਿਆਨਕ ਦਰਦਨਾਕ ਹਾਦਸੇ ਵਿੱਚ, ਆਪਣੀ ਮਾਂ ਦੀ ਇਸ ਕਾਨੂੰਨੀ ਸਾਜ਼ਿਸ਼ ਵਿੱਚ ਇਹ ਸਾਰਾ ਕੁਝ ਦੇਖ ਕੇ ਪੂਰੀ ਤਰ੍ਹਾਂ ਟੁੱਟ ਚੁੱਕੀਆਂ ਸਨ। ਉਹਨਾਂ ਦੀ ਮਾਂ ਜੇਲ੍ਹ ਦੇ ਵਿੱਚ ਸੀ ਅਤੇ ਪਿਤਾ ਇਸ ਦੁਨੀਆ ਤੋਂ ਜਾ ਚੁੱਕੇ ਹਨ। ਉਹ ਪੂਰੀ ਤਰ੍ਹਾਂ ਇਕੱਲੀਆਂ ਹੋ ਗਈਆਂ ਆਪਣੇ ਦਾਦੇ ਦਾਦੀ ਦੇ ਸਹਾਰੇ। ਹਾਂਜੀ, ਇਹ ਘਟਨਾ ਸਾਨੂੰ ਦੱਸਦੀ ਹੈ ਮਨੁੱਖੀ ਮਨ ਕਿੰਨਾ ਕਮਜ਼ੋਰ ਹੋ ਸਕਦਾ ਹੈ ਜਦੋਂ ਉਸ ਨੂੰ ਲਾਲਚ ਅਤੇ ਅਨੈਤਿਕਤਾ ਘੇਰ ਲੈਂਦੀ ਹੈ। ਜਿੱਥੇ ਦਾਨੀ ਲੋਕਾਂ ਨੇ ਇਨਸਾਨੀਅਤ ਦੇ ਨਾਤੇ ਇੱਕ ਜਾਨ ਬਚਾਉਣ ਲਈ ਪੈਸੇ ਦਿੱਤੇ, ਉੱਥੇ ਹੀ ਇੱਕ ਔਰਤ ਨੇ ਉਹਨਾਂ ਪੈਸਿਆਂ ਦੀ ਵਰਤੋਂ ਆਪਣੇ ਉਸੇ ਘਰ ਵਾਲੇ ਨੂੰ ਖਤਮ ਕਰਨ ਲਈ ਕੀਤੀ। ਇਹ ਸਭ ਤੋਂ ਵੱਡੀ ਬੇਇਨਸਾਫੀ ਸੀ। ਹਾਂਜੀ, ਇਹ ਕਹਾਣੀ ਅਸਲ ਘਟਨਾ ਤੋਂ ਪ੍ਰੇਰਿਤ ਹੈ, ਪਰ ਵਿਅਕਤੀਆਂ ਦੀ ਨਿੱਜਤਾ ਅਤੇ ਸਨਮਾਨ ਕਰਦੇ ਹੋਏ, ਕਿਉਂਕਿ ਇਹ ਘਟਨਾ ਹਜੇ ਵੀ ਕੋਰਟ ਵਿੱਚ ਹੈ, ਸਾਬਤ ਨਹੀਂ ਹੋਈ, ਇਸ ਕਰਕੇ ਅਸੀਂ ਨਾਮ, ਸਥਾਨ ਅਤੇ ਕੁਝ ਵੇਰਵੇ ਬਦਲ ਦਿੱਤੇ ਹਨ, ਕਿਉਂਕਿ ਅਸੀਂ ਖਬਰਾਂ ਨਹੀਂ ਸੁਣਾਉਂਦੇ, ਅਸੀਂ ਸਿਰਫ ਉਹੋ ਜਿਹੀਆਂ ਕਹਾਣੀਆਂ, ਉਹੋ ਜਿਹੀ ਘਟਨਾ ਤੁਹਾਡੇ ਸਾਹਮਣੇ ਰੱਖਦੇ ਹਾਂ ਜਿਨ੍ਹਾਂ ਤੋਂ ਕੋਈ ਸੇਧ ਲੈ ਸਕੇ, ਜਿਹੜੀਆਂ ਤੁਹਾਡੇ ਮਨ ਨੂੰ ਭਾ ਜਾਣ, ਜਿਨ੍ਹਾਂ ਤੋਂ ਆਪਾਂ ਨੂੰ ਕੁਝ ਚੰਗਾ ਲੱਗੇ। ਇਸ ਕਹਾਣੀ ਨੂੰ ਦੇਖ ਕੇ ਤੁਸੀਂ ਕੀ ਸਿੱਖਿਆ ਰਿਸ਼ਤਿਆਂ ਬਾਰੇ ਜੋ ਅੱਜ ਕੱਲ੍ਹ ਪੰਜਾਬ ਦੇ ਵਿੱਚ ਚੱਲ ਰਿਹਾ ਹੈ? ਇਹ ਘਟਨਾ ਕੋਈ ਬਹੁਤੀ ਪੁਰਾਣੀ ਨਹੀਂ, ਸਿਰਫ ਐਸੇ 1-2 ਮਹੀਨਿਆਂ ਦੇ ਵਿੱਚ ਵਾਪਰੀ ਹੈ। ਸਾਰੀ ਘਟਨਾ ਹੁਣੇ ਹੀ ਸਾਹਮਣੇ ਆਈ ਹੈ। ਤੁਸੀਂ YouTube ਦੇ ਉੱਪਰ ਸਰਚ ਕਰੋ, ਤੁਹਾਨੂੰ ਇਸ ਘਟਨਾ ਦੀਆਂ ਵੀਡੀਓ ਮਿਲ ਜਾਣਗੀਆਂ। ਜੇਕਰ ਤੁਸੀਂ ਉਹਨਾਂ ਧੀਆਂ ਦੇ ਬਾਰੇ ਇੱਕ ਵਾਰ ਵੀਡੀਓ ਵਿੱਚ ਦੇਖ ਲਵੋਗੇ ਨਾ, ਤੁਹਾਡੇ ਵੀ ਹੰਝੂ ਨਹੀਂ ਰੁਕਣੇ, ਕਿਵੇਂ ਆਪਣੇ ਪਿਤਾ ਨੂੰ ਯਾਦ ਕਰਕੇ ਰੋ ਰਹੀਆਂ ਹਨ। ਉਹਨਾਂ ਨੂੰ ਵਿਚਾਰਿਆਂ ਨੂੰ ਕੀ ਪਤਾ ਵੀ ਉਹਨਾਂ ਦੇ ਇੱਕ ਵੀਡੀਓ ਨੇ ਜਿਸ ਦਾ ਮਕਸਦ ਸਿਰਫ ਆਪਣੇ ਪਿਤਾ ਦੀ ਜਾਨ ਬਚਾਉਣਾ ਸੀ, ਉਸਨੇ ਹੀ ਆਪਣੇ ਪਿਤਾ ਦੀ ਜਾਨ ਲੈ ਲਈ, ਉਸਨੇ ਹੀ ਆਪਣੇ ਪਿਤਾ ਨਾਲ ਇਹ ਸਾਰਾ ਭਾਣਾ ਵਰਤਾ ਦਿੱਤਾ। ਇਹ ਸਭ ਤੁਹਾਨੂੰ ਕੀ ਲੱਗਦਾ ਹੈ, ਇਸ ਦੇ ਵਿੱਚ ਸਭ ਤੋਂ ਵੱਡੀ ਗਲਤੀ ਕਿਸ ਦੀ ਹੈ? ਕਿ ਉਸ ਪਤਨੀ ਦੀ ਜਿਸ ਨੇ ਆਪਣੇ ਹੀ ਘਰ ਵਾਲੇ ਨਾਲ ਇਹ ਸਭ ਕੁਝ ਕੀਤਾ, ਉਹਨਾਂ ਧੀਆਂ ਦੀ ਜਿਨ੍ਹਾਂ ਨੇ ਆਪਣੇ ਹੀ ਪਿਤਾ ਵਾਸਤੇ ਲੋਕਾਂ ਅੱਗੇ ਭੀਖ ਮੰਗੀ, 5 ਲੱਖ ਰੁਪਏ ਬੜੀ ਮੁਸ਼ਕਲ ਨਾਲ ਇਕੱਠੇ ਕੀਤੇ, video ਬਣਾਈਆਂ, ਜਾਂ ਫਿਰ ਉਸ ਘਰ ਵਾਲੇ ਸੁਖਚੈਨ ਦੀ? ਤੁਹਾਨੂੰ ਕੀ ਲੱਗਦਾ ਹੈ, ਇਸ ਦੇ ਵਿੱਚ ਸਭ ਤੋਂ ਵੱਡੀ ਗਲਤੀ ਕਿਸ ਦੀ ਹੈ? ਕਿ ਲੜਕੀ ਦੀ ਮਾਂ ਦੀ ਹੈ, ਉਸਦੇ ਭਰਾ ਦੀ, ਜਾਂ ਲੜਕੀ ਦੀ ਖੁਦ ਦੀ ਹੈ? ਸਭ ਤੋਂ ਵੱਡਾ ਕਸੂਰ ਕਿਸ ਦਾ ਹੈ? ਜਾਂ ਉਹਨਾਂ ਲੋਕਾਂ ਦੀ ਜਿਨ੍ਹਾਂ ਨੇ ਬਿਨਾਂ ਸਮਝੇ ਇਹ ਸਭ ਕੁਝ ਕੀਤਾ, ਜਾਂ ਤੁਹਾਨੂੰ ਲੱਗਦਾ ਹੈ ਵੀ ਉਹਨਾਂ ਦਾ ਇਰਾਦਾ ਗਲਤ ਨਹੀਂ ਹੋਵੇਗਾ, ਕਿਉਂਕਿ ਉਹਨਾਂ ਨੇ ਤਾਂ ਵਿਚਾਰਿਆਂ ਨੇ ਦੋ ਧੀਆਂ ਦੇ ਪਿਤਾ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਸੀ? ਤੁਸੀਂ ਕੀ ਕਹਿਣਾ ਚਾਹੋਗੇ ਇਸ ਕਹਾਣੀ ਬਾਰੇ? ਹਾਂਜੀ, ਦੱਸਣਾ ਜੀ ਕਮੈਂਟ ਦੇ ਵਿੱਚ। ਜੇਕਰ ਤੁਸੀਂ ਇਸ ਘਟਨਾ ਬਾਰੇ ਹੋਰ ਕੁਝ ਜਾਣਦੇ ਹੋ ਜਾਂ ਸਾਡੇ ਤੋਂ ਸੁਣਾਉਣ ਦੇ ਵਿੱਚ ਕੁਝ ਗਲਤੀ ਹੋ ਗਈ ਹੈ, ਉਹ ਵੀ ਦੱਸ ਸਕਦੇ ਹੋ। ਹਾਂਜੀ, ਦਿਓ ਸਾਨੂੰ ਇਜਾਜ਼ਤ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ, ਧੰਨਵਾਦ।